ਭਾਗਸ਼ਾਲੀ ਮਰਦਾਂ ਦੇ 7 ਲੱਛਣ। ਹਰ ਇੱਕ ਇਨਸਾਨ ਦਾ ਸਰੀਰ ਵੱਖ-ਵੱਖ ਹੁੰਦਾ ਹੈ। ਸਾਮੁਦਰਿਕ ਸ਼ਾਸਤਰ ਅਨੁਸਾਰ ਇਨਸਾਨਾਂ ਦੇ ਸਰੀਰ ਦੀ ਬਣਤਰ ਅਤੇ ਉਹਨਾਂ ਦੇ ਸਰੀਰ ਤੇ ਮੌਜੂਦ ਕੁਝ ਨਿਸ਼ਾਨਾਂ ਦੇ ਆਧਾਰ ਤੇ ਕਿਸੇ ਵੀ ਮਰਦ ਜਾਂ ਔਰਤ ਦੇ ਜੀਵਨ ਅਤੇ ਉਹਨਾਂ ਦੇ ਭਾਗ ਬਾਰੇ ਪਤਾ ਲਗਾਇਆ ਜਾ ਸਕਦਾ ਹੈ। ਸਰੀਰ ਦੇ ਕੁਝ ਨਿਸ਼ਾਨ ਵਿਅਕਤੀ ਦੇ ਜੀਵਨ ਵਿੱਚ ਬਣ ਰਹੇ ਕੁਝ ਦੁਰਲੱਭ ਸੰਜੋਗਾਂ ਬਾਰੇ ਵੀ ਦੱਸਦੇ ਹਨ। ਅੱਜ ਅਸੀਂ ਤੁਹਾਨੂੰ ਉਹਨਾਂ ਨਿਸ਼ਾਨਾਂ ਅਤੇ ਸਰੀਰ ਦੇ ਹਿੱਸਿਆਂ ਬਾਰੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦਾ ਸਿੱਧਾ ਸੰਬੰਧ ਵਿਅਕਤੀ ਦੇ ਜੀਵਨ ਵਿੱਚ ਧਨ ਨਾਲ ਹੁੰਦਾ ਹੈ। ਭਾਵ ਤੁਹਾਡੇ ਭਾਗ ਵਿੱਚ ਅਮੀਰ ਹੋਣਾ ਲਿਖਿਆ ਹੈ ਜਾਂ ਨਹੀਂ। ਅੱਜ ਦੇ ਭੌਤਿਕ ਜਗਤ ਵਿੱਚ ਧਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਧਨ ਦੀ ਜ਼ਰੂਰਤ ਸਾਰਿਆਂ ਨੂੰ ਹੁੰਦੀ ਹੈ, ਭਾਵੇਂ ਉਹ ਗਰੀਬ ਹੋਵੇ ਜਾਂ ਅਮੀਰ। ਧਨ ਤੋਂ ਬਿਨਾਂ ਨਾ ਤਾਂ ਧਰਮ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਕਰਮ। ਬਿਨਾਂ ਧਨ ਦੇ ਅਸੀਂ ਕਿਸੇ ਭੁੱਖੇ ਦੀ ਭੁੱਖ ਵੀ ਨਹੀਂ ਮਿਟਾ ਸਕਦੇ। ਸਾਮੁਦਰਿਕ ਸ਼ਾਸਤਰ ਵਿੱਚ ਦੱਸੇ ਗਏ ਇਹਨਾਂ ਨਿਸ਼ਾਨਾਂ ਅਤੇ ਸਰੀਰ ਦੀ ਬਣਤਰ ਦੇ ਆਧਾਰ ਤੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਹੜਾ ਮਰਦ ਬਹੁਤ ਭਾਗਸ਼ਾਲੀ ਹੈ ਅਤੇ ਉਸਦੀ ਜੀਵਨ ਵਿੱਚ ਧਨਵਾਨ ਹੋਣਾ ਲਿਖਿਆ ਹੋਇਆ ਹੈ। ਇਹ ਲੋਕ ਆਪਣੇ ਨਾਲ-ਨਾਲ ਆਪਣੇ ਪਰਿਵਾਰਕ ਮੈਂਬਰਾਂ ਅਤੇ ਜੀਵਨ ਸਾਥੀ ਲਈ ਵੀ ਬਹੁਤ ਹੀ ਭਾਗਸ਼ਾਲੀ ਹੁੰਦੇ ਹਨ। ਉਹਨਾਂ ਦੀ ਵਜ੍ਹਾ ਨਾਲ ਉਹਨਾਂ ਦਾ ਪੂਰਾ ਪਰਿਵਾਰ ਸੁਖਮਈ ਜੀਵਨ ਬਤੀਤ ਕਰਦਾ ਹੈ। ਤਾਂ ਆਓ ਜਾਣਦੇ ਹਾਂ ਮਰਦਾਂ ਦੇ ਸਰੀਰ ਦੀ ਕਿਹੜੀ ਬਣਤਰ ਅਤੇ ਉਹਨਾਂ ਦੇ ਸਰੀਰ ਤੇ ਕਿਹੜੇ ਨਿਸ਼ਾਨ ਹੁੰਦੇ ਹਨ ਜੋ ਉਹਨਾਂ ਦੇ ਭਾਗਸ਼ਾਲੀ ਹੋਣ ਦਾ ਸੰਕੇਤ ਦਿੰਦੇ ਹਨ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਲਕਸ਼ਮੀ ਮਾਤਾ ਜ਼ਰੂਰ ਲਿਖੋ। ਨੰਬਰ 1, ਸਰੀਰ ਦੀ ਵਿਸ਼ੇਸ਼ ਬਣਤਰ। ਜਿਸ ਮਰਦ ਦੀ ਪਿੱਠ ਕੱਛੂਕੁੰਮੇ ਦੇ ਆਕਾਰ ਦੀ ਹੁੰਦੀ ਹੈ, ਉਹ ਬਹੁਤ ਹੀ ਧਨਵਾਨ ਅਤੇ ਭਾਗਸ਼ਾਲੀ ਮੰਨਿਆ ਜਾਂਦਾ ਹੈ। ਜੇ ਕਿਸੇ ਵਿਅਕਤੀ ਦੀ ਹਥੇਲੀ ਦੇ ਬਿਲਕੁਲ ਵਿਚਕਾਰ ਤਿਲ ਹੁੰਦਾ ਹੈ, ਤਾਂ ਅਜਿਹੇ ਵਿਅਕਤੀ ਨੂੰ ਜੀਵਨ ਵਿੱਚ ਵਾਹਨ ਦਾ ਸੁੱਖ ਅਤੇ ਸਮਾਜ ਵਿੱਚ ਖੂਬ ਮਾਨ ਸਨਮਾਨ ਪ੍ਰਾਪਤ ਹੁੰਦਾ ਹੈ। ਸਾਮੁਦਰਿਕ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਮਰਦਾਂ ਦੀ ਛਾਤੀ ਚੌੜੀ ਅਤੇ ਨੱਕ ਲੰਬੀ ਹੁੰਦੀ ਹੈ, ਉਹ ਬਹੁਤ ਹੀ ਘੱਟ ਉਮਰ ਵਿੱਚ ਵੱਡੀ ਸਫਲਤਾ ਪ੍ਰਾਪਤ ਕਰ ਲੈਂਦੇ ਹਨ। ਜੇ ਕਿਸੇ ਮਰਦ ਦੇ ਪੈਰ ਦੀ ਤਰਜਨੀ ਉਂਗਲੀ ਉਸਦੇ ਅੰਗੂਠੇ ਤੋਂ ਵੱਡੀ ਹੁੰਦੀ ਹੈ, ਤਾਂ ਉਸ ਨੂੰ ਇੱਕ ਚੰਗਾ ਜੀਵਨ ਸਾਥੀ ਮਿਲਦਾ ਹੈ। ਨੰਬਰ 2, ਛਾਤੀ ਤੇ ਵੱਧ ਵਾਲ ਅਤੇ ਹੋਰ ਸ਼ੁਭ ਚਿੰਨ੍ਹ। ਜਿਨ੍ਹਾਂ ਮਰਦਾਂ ਦੀ ਛਾਤੀ ਤੇ ਵੱਧ ਵਾਲ ਹੁੰਦੇ ਹਨ, ਉਹਨਾਂ ਨੂੰ ਜੀਵਨ ਵਿੱਚ ਬਹੁਤ ਸੁੱਖ, ਖੁਸ਼ਹਾਲੀ ਅਤੇ ਧਨ ਦੀ ਪ੍ਰਾਪਤੀ ਹੁੰਦੀ ਹੈ। ਅਜਿਹੇ ਵਿਅਕਤੀ ਸੁਭਾਅ ਤੋਂ ਬਹੁਤ ਸੰਤੁਸ਼ਟ ਹੁੰਦੇ ਹਨ ਅਤੇ ਆਪਣੇ ਜੀਵਨ ਨੂੰ ਸੁਤੰਤਰਤਾ ਨਾਲ ਜਿਉਂਦੇ ਹਨ। ਜਿਨ੍ਹਾਂ ਵਿਅਕਤੀਆਂ ਦੇ ਪੈਰਾਂ ਵਿੱਚ ਕਮਲ ਜਾਂ ਰੱਥ ਵਰਗੇ ਸ਼ੁਭ ਚਿੰਨ੍ਹ ਬਣੇ ਹੁੰਦੇ ਹਨ, ਉਹਨਾਂ ਦਾ ਜੀਵਨ ਖੁਸ਼ੀਆਂ ਨਾਲ ਭਰਿਆ ਹੁੰਦਾ ਹੈ। ਇਸੇ ਦੇ ਨਾਲ ਜਿਨ੍ਹਾਂ ਮਰਦਾਂ ਦੇ ਹੱਥ ਵਿੱਚ 6 ਉਂਗਲੀਆਂ ਹੁੰਦੀਆਂ ਹਨ, ਉਹ ਬਹੁਤ ਹੀ ਮਿਹਨਤੀ ਹੁੰਦੇ ਹਨ। ਉਹਨਾਂ ਦੀ ਇਹ ਵਿਸ਼ੇਸ਼ਤਾ ਉਹਨਾਂ ਦੇ ਆਰਥਿਕ ਜੀਵਨ ਨੂੰ ਮਜ਼ਬੂਤ ਬਣਾ ਦਿੰਦੀ ਹੈ। ਅਜਿਹੇ ਲੋਕਾਂ ਨੂੰ ਆਪਣੇ ਜੀਵਨ ਵਿੱਚ ਕਦੇ ਵੀ ਪੈਸਿਆਂ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜੇ ਕਿਤੇ ਮਰਦ ਦੇ ਪੈਰ ਕੋਮਲ ਅਤੇ ਲਾਲ ਰੰਗ ਦੇ ਹੁੰਦੇ ਹਨ ਅਤੇ ਉਹਨਾਂ ਦੇ ਪੈਰ ਹਮੇਸ਼ਾ ਪਸੀਨੇ ਨਾਲ ਰਹਿਤ ਰਹਿੰਦੇ ਹਨ, ਤਾਂ ਉਹਨਾਂ ਨੂੰ ਆਪਣੇ ਜੀਵਨ ਵਿੱਚ ਸੁੱਖ ਸਹੂਲਤਾਂ ਪ੍ਰਾਪਤ ਹੁੰਦੀਆਂ ਹਨ। ਅਜਿਹੇ ਲੋਕ ਬਹੁਤ ਹੀ ਆਰਾਮਦਾਇਕ ਜੀਵਨ ਬਤੀਤ ਕਰਦੇ ਹਨ। ਨੰਬਰ 3, ਪੈਰਾਂ ਅਤੇ ਸਰੀਰ ਦੀ ਵਿਸ਼ੇਸ਼ ਬਣਤਰ। ਜੇ ਕਿਸੇ ਮਰਦ ਦੇ ਪੈਰਾਂ ਵਿੱਚ ਸਭ ਤੋਂ ਛੋਟੀ ਉਂਗਲੀ ਅੰਗੂਠੇ ਤੋਂ ਵੱਡੀ ਹੁੰਦੀ ਹੈ, ਤਾਂ ਅਜਿਹੇ ਲੋਕ ਬਹੁਤ ਹੀ ਅਮੀਰ ਹੁੰਦੇ ਹਨ। ਜਿਨ੍ਹਾਂ ਮਰਦਾਂ ਦੀਆਂ ਲੱਤਾਂ ਲੰਬੀਆਂ, ਮੋਟੀਆਂ ਤੇ ਮਜ਼ਬੂਤ ਹੁੰਦੀਆਂ ਹਨ, ਉਹਨਾਂ ਦਾ ਭਾਗ ਹਮੇਸ਼ਾ ਉਹਨਾਂ ਦਾ ਸਾਥ ਦਿੰਦਾ ਹੈ। ਇਸੇ ਦੇ ਨਾਲ ਜਿਨ੍ਹਾਂ ਮਰਦਾਂ ਦੇ ਮੋਢੇ ਬਹੁਤ ਚੌੜੇ ਅਤੇ ਮਜ਼ਬੂਤ ਹੁੰਦੇ ਹਨ, ਉਹ ਆਪਣੇ ਜੀਵਨ ਨੂੰ ਸ਼ਾਂਤੀ ਨਾਲ ਜੀਣਾ ਪਸੰਦ ਕਰਦੇ ਹਨ ਅਤੇ ਹਮੇਸ਼ਾ ਆਪਣੀ ਮਿਹਨਤ ਤੇ ਭਰੋਸਾ ਕਰਦੇ ਹਨ। ਨੰਬਰ 4, ਚੰਗੀ ਔਲਾਦ ਦੀ ਪ੍ਰਾਪਤੀ। ਜਿਸ ਵਿਅਕਤੀ ਦੇ ਘਰ ਵਿੱਚ ਗੁਣਾਂ ਨਾਲ ਭਰਪੂਰ ਔਲਾਦ ਜਨਮ ਲੈਂਦੀ ਹੈ, ਉਹ ਵੀ ਕਿਸੇ ਭਾਗਸ਼ਾਲੀ ਮਰਦ ਤੋਂ ਘੱਟ ਨਹੀਂ ਹੁੰਦਾ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਜਿਸ ਵਿਅਕਤੀ ਦੇ ਘਰ ਵਿੱਚ ਕੰਮ ਕਰਨ ਵਾਲੀ, ਪੜ੍ਹੀ ਲਿਖੀ ਅਤੇ ਮਾਤਾ ਪਿਤਾ ਦਾ ਆਦਰ ਕਰਨ ਵਾਲੀ ਔਲਾਦ ਜਨਮ ਲੈਂਦੀ ਹੈ, ਉਸ ਦਾ ਬੁਢਾਪਾ ਸੁਖਮਈ ਹੋ ਜਾਂਦਾ ਹੈ। ਅਜਿਹੇ ਵਿਅਕਤੀ ਬੁਢਾਪੇ ਵਿੱਚ ਵੀ ਸੁੱਖ ਭੋਗਦੇ ਹਨ ਅਤੇ ਮੌਤ ਤੋਂ ਬਾਅਦ ਪਰਲੋਕ ਵਿੱਚ ਵੀ ਚੰਗਾ ਫਲ ਪ੍ਰਾਪਤ ਕਰਦੇ ਹਨ। ਇਸ ਲਈ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਔਲਾਦ ਸਿਆਣੀ ਹੋਵੇ ਤਾਂ ਘਰ ਵਿੱਚ ਧਨ ਇਕੱਠਾ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹ ਖੁਦ ਹੀ ਧਨ ਕਮਾ ਕੇ ਧਨਵਾਨ ਬਣ ਜਾਂਦਾ ਹੈ। ਪਰ ਜੇ ਔਲਾਦ ਕਪੂਤ ਹੋ ਜਾਵੇ ਤਾਂ ਇਕੱਠਾ ਕੀਤਾ ਗਿਆ ਧਨ ਵੀ ਨਸ਼ਟ ਹੋ ਜਾਂਦਾ ਹੈ। ਨੰਬਰ 5, ਚੰਗੀ ਪਤਨੀ ਦਾ ਮਿਲਣਾ। ਮਰਦ ਲਈ ਚੰਗੀ ਪਤਨੀ ਦਾ ਮਿਲਣਾ ਬਹੁਤ ਹੀ ਭਾਗਸ਼ਾਲੀ ਸੰਕੇਤ ਹੁੰਦਾ ਹੈ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਜੋ ਔਰਤ ਆਪਣੇ ਪਰਿਵਾਰ ਦੀ ਮਰਿਆਦਾ ਦਾ ਧਿਆਨ ਰੱਖਦੇ ਹੋਏ ਕੰਮ ਕਰਦੀ ਹੈ, ਉਹੀ ਚੰਗੀ ਪਤਨੀ ਹੁੰਦੀ ਹੈ। ਜਿਸ ਮਰਦ ਦਾ ਵਿਆਹ ਚੰਗੀ ਔਰਤ ਨਾਲ ਹੁੰਦਾ ਹੈ, ਉਸ ਦੀ ਉਮਰ ਭਾਵੇਂ ਘੱਟ ਹੋਵੇ, ਪਰ ਉਸ ਦੇ ਘਰ ਵਿੱਚ ਬਰਕਤ ਅਤੇ ਸੁੱਖ ਸ਼ਾਂਤੀ ਹਮੇਸ਼ਾ ਬਣੀ ਰਹਿੰਦੀ ਹੈ। ਅੱਜ ਦੇ ਸਮੇਂ ਵਿੱਚ ਇੱਕ ਚੰਗਾ ਜੀਵਨ ਸਾਥੀ ਮਿਲਣਾ ਬਹੁਤ ਹੀ ਮੁਸ਼ਕਲ ਹੋ ਗਿਆ ਹੈ। ਕਲਯੁਗ ਦੇ ਇਸ ਦੌਰ ਵਿੱਚ ਜੇ ਕਿਸੇ ਮਰਦ ਨੂੰ ਚੰਗੀ ਪਤਨੀ ਮਿਲ ਜਾਂਦੀ ਹੈ, ਤਾਂ ਉਹ ਕਿਸੇ ਭਾਗਸ਼ਾਲੀ ਮਰਦ ਤੋਂ ਘੱਟ ਨਹੀਂ ਹੁੰਦਾ।
ਨੰਬਰ 6, ਗਰਦਨ ਅਤੇ ਹਥੇਲੀ ਦਾ ਵਿਸ਼ੇਸ਼ ਆਕਾਰ। ਛੋਟੀ ਗਰਦਨ ਅਤੇ ਆਮ ਆਕਾਰ ਦੀ ਗਰਦਨ ਬਹੁਤ ਹੀ ਸ਼ੁਭ ਮੰਨੀ ਜਾਂਦੀ ਹੈ। ਜਿਨ੍ਹਾਂ ਮਰਦਾਂ ਦੀ ਗਰਦਨ ਜ਼ਿਆਦਾ ਲੰਬੀ ਨਹੀਂ ਹੁੰਦੀ, ਉਹ ਆਪਣੇ ਜੀਵਨ ਵਿੱਚ ਬਹੁਤ ਧਨ ਕਮਾਉਂਦੇ ਹਨ ਅਤੇ ਕਈ ਉਪਲਬਧੀਆਂ ਹਾਸਲ ਕਰਦੇ ਹਨ। ਇਸੇ ਦੇ ਨਾਲ ਜਿਨ੍ਹਾਂ ਮਰਦਾਂ ਦੀ ਹਥੇਲੀ ਦਾ ਹੇਠਲਾ ਹਿੱਸਾ, ਭਾਵ ਹਥੇਲੀ ਦਾ ਵਿਚਕਾਰਲਾ ਹਿੱਸਾ ਉੱਪਰ ਵੱਲ ਉੱਠਿਆ ਹੋਇਆ ਹੁੰਦਾ ਹੈ, ਉਹ ਬਹੁਤ ਹੀ ਜ਼ਿਆਦਾ ਦਿਆਲੂ ਹੁੰਦੇ ਹਨ। ਉਹ ਲੋਕ ਕਿਸੇ ਦੀ ਵੀ ਮਦਦ ਕਰਨ ਤੋਂ ਪਿੱਛੇ ਨਹੀਂ ਹਟਦੇ ਅਤੇ ਸੁੱਖ ਸ਼ਾਂਤੀ ਨਾਲ ਭਰਿਆ ਜੀਵਨ ਬਤੀਤ ਕਰਦੇ ਹਨ। ਨੰਬਰ 7, ਪੈਰਾਂ ਦੀ ਛੋਟੀ ਉਂਗਲ ਦਾ ਵਿਸ਼ੇਸ਼ ਮਹੱਤਵ। ਜਿਨ੍ਹਾਂ ਮਰਦਾਂ ਦੇ ਪੈਰ ਦੀ ਸਭ ਤੋਂ ਛੋਟੀ ਉਂਗਲੀ ਉਹਨਾਂ ਦੇ ਪੈਰ ਦੀਆਂ ਬਾਕੀ ਸਾਰੀਆਂ ਉਂਗਲਾਂ ਤੋਂ ਵੱਡੀ ਹੁੰਦੀ ਹੈ, ਉਹ ਆਪਣੇ ਜੀਵਨ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਝੱਲਦੀ। ਅਜਿਹੇ ਲੋਕ ਬਹੁਤ ਪੈਸਾ ਕਮਾਉਂਦੇ ਹਨ ਅਤੇ ਉਹਨਾਂ ਦੇ ਦੇਵੀ ਦੇਵਤਿਆਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਉਹਨਾਂ ਦੇ ਜੀਵਨ ਵਿੱਚ ਸੁੱਖ ਸਹੂਲਤਾਂ ਦੀ ਕੋਈ ਕਮੀ ਨਹੀਂ ਹੁੰਦੀ ਅਤੇ ਉਹ ਆਪਣਾ ਜੀਵਨ ਬਹੁਤ ਹੀ ਆਰਾਮ ਨਾਲ ਬਤੀਤ ਕਰਦੇ ਹਨ। ਨੰਬਰ 8, ਹੱਥ ਵਿੱਚ ਸ਼ੁਭ ਨਿਸ਼ਾਨ ਦਾ ਮਹੱਤਵ। ਜਿਨ੍ਹਾਂ ਮਰਦਾਂ ਦੇ ਹੱਥ ਵਿੱਚ ਸ਼ੰਖ, ਚੱਕਰ, ਗਦਾ, ਰੱਥ ਦਾ ਜਾਂ ਬਾਣ ਦੇ ਨਿਸ਼ਾਨ ਹੁੰਦੇ ਹਨ, ਉਹ ਆਪਣੇ ਜੀਵਨ ਵਿੱਚ ਕਿਸੇ ਨਾ ਕਿਸੇ ਖੇਤਰ ਵਿੱਚ ਸ਼ਾਸਨ ਕਰਨ ਦਾ ਅਧਿਕਾਰ ਜ਼ਰੂਰ ਪ੍ਰਾਪਤ ਕਰਦੇ ਹਨ। ਅਜਿਹੇ ਲੋਕਾਂ ਨੂੰ ਭੂਮੀ ਅਤੇ ਭਵਨ ਨਿਰਮਾਣ ਵਿੱਚ ਬਹੁਤ ਸਫਲਤਾ ਮਿਲਦੀ ਹੈ। ਉਹਨਾਂ ਦੇ ਘਰ ਵਿੱਚ ਹਮੇਸ਼ਾ ਲਕਸ਼ਮੀ ਦਾ ਵਾਸ ਹੁੰਦਾ ਹੈ, ਜਿਸ ਨਾਲ ਉਹਨਾਂ ਦਾ ਜੀਵਨ ਸੁੱਖ ਸਮਰਿੱਧੀ ਨਾਲ ਭਰਿਆ ਰਹਿੰਦਾ ਹੈ। ਨੰਬਰ 9, ਤ੍ਰਿਕੋਣ ਦਾ ਨਿਸ਼ਾਨ ਅਤੇ ਭਾਗਸ਼ਾਲੀ ਪੈਰ। ਜਿਨ੍ਹਾਂ ਮਰਦਾਂ ਦੇ ਹੱਥ ਵਿੱਚ ਤ੍ਰਿਕੋਣ ਦਾ ਨਿਸ਼ਾਨ ਹੁੰਦਾ ਹੈ ਅਤੇ ਉਹ ਆਪਣੇ ਖਾਨਦਾਨ ਦਾ ਨਾਮ ਰੋਸ਼ਨ ਕਰਦੇ ਹਨ। ਅਜਿਹੇ ਲੋਕ ਸੁੱਖ ਸਹੂਲਤਾਂ ਨਾਲ ਭਰਪੂਰ ਹੁੰਦੇ ਹਨ ਅਤੇ ਉਹਨਾਂ ਦਾ ਸੁਭਾਅ ਬਹੁਤ ਹੀ ਖੁਸ਼ਮਿਜ਼ਾਜ ਹੁੰਦਾ ਹੈ, ਜਿਨ੍ਹਾਂ ਨਾਲ ਸਾਰੇ ਉਹਨਾਂ ਵੱਲ ਆਕਰਸ਼ਿਤ ਹੁੰਦੇ ਹਨ। ਇਹ ਲੋਕ ਆਪਣੇ ਕੁਲ ਦਾ ਮਾਨ ਸਨਮਾਨ ਵਧਾਉਂਦੇ ਹਨ। ਅਜਿਹੇ ਲੋਕਾਂ ਦੇ ਘਰ ਵਿੱਚ ਮਾਤਾ ਲਕਸ਼ਮੀ ਦਾ ਹਮੇਸ਼ਾ ਵਾਸ ਰਹਿੰਦਾ ਹੈ ਅਤੇ ਉਹਨਾਂ ਦੀ ਕਿਸਮਤ ਵਿੱਚ ਰਾਜ ਯੋਗ ਲਿਖਿਆ ਹੁੰਦਾ ਹੈ। ਇਸੇ ਦੇ ਨਾਲ ਜਿਨ੍ਹਾਂ ਵਿਅਕਤੀਆਂ ਦੇ ਪੈਰਾਂ ਵਿੱਚ ਤਿਲ ਹੁੰਦਾ ਹੈ, ਉਹ ਬਹੁਤ ਹੀ ਭਾਗਸ਼ਾਲੀ ਹੁੰਦੇ ਹਨ ਅਤੇ ਰਾਜੇ ਦੀ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਹਨ। ਅਜਿਹੇ ਲੋਕ ਵਿਲਾਸਤਾ ਦੀਆਂ ਸਾਰੀਆਂ ਚੀਜ਼ਾਂ ਪ੍ਰਾਪਤ ਕਰਦੇ ਹਨ। ਨੰਬਰ 10, ਸਿਰ ਅਤੇ ਮੱਥੇ ਦੀ ਵਿਸ਼ੇਸ਼ ਬਣਤਰ। ਜਿਨ੍ਹਾਂ ਮਰਦਾਂ ਦਾ ਸਿਰ ਗੋਲ ਹੁੰਦਾ ਹੈ ਅਤੇ ਮੱਥਾ ਚੌੜਾ ਹੁੰਦਾ ਹੈ, ਉਹ ਕਾਫੀ ਪ੍ਰਭਾਵਸ਼ਾਲੀ ਹੁੰਦੇ ਹਨ ਅਤੇ ਆਪਣੇ ਪਰਿਵਾਰ ਨੂੰ ਹਰ ਪ੍ਰਕਾਰ ਦਾ ਸੁੱਖ ਦੇਣ ਦੀ ਕੋਸ਼ਿਸ਼ ਕਰਦੇ ਹਨ। ਜਿਨ੍ਹਾਂ ਮਰਦਾਂ ਦੇ ਨੈਣ ਨੀਲ ਕਮਲ ਦੇ ਸਮਾਨ ਸੁੰਦਰ ਹੁੰਦੇ ਹਨ ਅਤੇ ਜਿਨ੍ਹਾਂ ਦੇ ਹੱਥ ਗੋਡਿਆਂ ਤੱਕ ਲੰਬੇ ਹੁੰਦੇ ਹਨ, ਉਹ ਆਪਣੇ ਪੂਰੇ ਜੀਵਨ ਵਿੱਚ ਸੁੱਖ ਭੋਗਦੇ ਹਨ। ਅਜਿਹੇ ਲੋਕਾਂ ਦੇ ਹੱਥ ਵਿੱਚ ਜਸ ਹੁੰਦਾ ਹੈ ਅਤੇ ਉਹ ਜਿਸ ਵੀ ਕੰਮ ਵਿੱਚ ਹੱਥ ਅਜ਼ਮਾਉਂਦੇ ਹਨ, ਉਸ ਵਿੱਚ ਸਫਲਤਾ ਪਾਉਂਦੇ ਹਨ। ਉਹਨਾਂ ਦੇ ਜੀਵਨ ਸਾਥੀ ਨਾਲ ਸੰਬੰਧ ਹਮੇਸ਼ਾ ਮਿੱਠੇ ਬਣੇ ਰਹਿੰਦੇ ਹਨ। ਉਹਨਾਂ ਦਾ ਵਿਆਹੁਤਾ ਜੀਵਨ ਬਹੁਤ ਹੀ ਸੁਖਮਈ ਬਤੀਤ ਹੁੰਦਾ ਹੈ। ਉਹਨਾਂ ਦੇ ਜੀਵਨ ਵਿੱਚ ਰੋਮਾਂਸ ਦਾ ਵਿਸ਼ੇਸ਼ ਸਥਾਨ ਹੁੰਦਾ ਹੈ ਅਤੇ ਉਹ ਆਪਣੇ ਜੀਵਨ ਨੂੰ ਪੂਰੀ ਖੁਸ਼ੀ ਅਤੇ ਸੰਤੋਸ਼ ਨਾਲ ਜਿਉਂਦੇ ਹਨ। ਨੰਬਰ 11, ਤੰਦਰੁਸਤ ਤਨ ਅਤੇ ਮਨ। ਤੰਦਰੁਸਤ ਤਨ ਅਤੇ ਮਨ ਦਾ ਹੋਣਾ ਚੰਗੇ ਭਾਗ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਭਾਗਸ਼ਾਲੀ ਹੋਣ ਦਾ ਪਹਿਲਾ ਲੱਛਣ ਇਹ ਹੈ ਕਿ ਵਿਅਕਤੀ ਦਾ ਸਰੀਰ ਹਮੇਸ਼ਾ ਤੰਦਰੁਸਤ ਰਹੇ, ਕਿਉਂਕਿ ਨਿਰੋਗੀ ਸਰੀਰ ਵਿੱਚ ਹੀ ਜੀਵਨ ਦਾ ਅਨੰਤ ਸੁੱਖ ਹੈ। ਜੇ ਕੋਈ ਵਿਅਕਤੀ ਬਿਮਾਰ ਰਹਿੰਦਾ ਹੈ ਤਾਂ ਉਹ ਨਾ ਤਾਂ ਧਨ ਕਮਾ ਸਕਦਾ ਹੈ ਅਤੇ ਨਾ ਹੀ ਆਪਣੇ ਧਨ ਦੌਲਤ ਦਾ ਆਨੰਦ ਭੋਗ ਸਕਦਾ ਹੈ। ਜਿਨ੍ਹਾਂ ਦਾ ਸਰੀਰ ਹਮੇਸ਼ਾ ਤੰਦਰੁਸਤ ਰਹਿੰਦਾ ਹੈ, ਉਹਨਾਂ ਨੂੰ ਖੁਦ ਨੂੰ ਬਹੁਤ ਭਾਗਸ਼ਾਲੀ ਸਮਝਣਾ ਚਾਹੀਦਾ ਹੈ। ਨੰਬਰ 12, ਸਥਾਈ ਆਮਦਨ। ਸਥਾਈ ਆਮਦਨ ਨੂੰ ਭਾਗਸ਼ਾਲੀ ਹੋਣ ਦਾ ਬਹੁਤ ਵੱਡਾ ਸੰਕੇਤ ਮੰਨਿਆ ਗਿਆ ਹੈ। ਜੇ ਤੁਹਾਡੇ ਕੋਲ ਅਚਾਨਕ ਕਿਸੇ ਰਾਹ ਤੋਂ ਬਹੁਤ ਸਾਰਾ ਪੈਸਾ ਆ ਜਾਂਦਾ ਹੈ ਅਤੇ ਉਸ ਦੀ ਵਜ੍ਹਾ ਨਾਲ ਤੁਹਾਡੀ ਸਥਾਈ ਆਮਦਨ ਬਣ ਜਾਂਦੀ ਹੈ, ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ। ਕਿਉਂਕਿ ਜਿਨ੍ਹਾਂ ਵਿਅਕਤੀਆਂ ਕੋਲ ਪੈਸਾ ਆਉਂਦਾ ਹੈ ਪਰ ਟਿਕਦਾ ਨਹੀਂ ਹੈ, ਉਹਨਾਂ ਨੂੰ ਇਹ ਮੰਨਣਾ ਚਾਹੀਦਾ ਹੈ ਕਿ ਉਹ ਅਸਲ ਵਿੱਚ ਭਾਗਸ਼ਾਲੀ ਨਹੀਂ ਹਨ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਉਹਨਾਂ ਨੇ ਕੋਈ ਨਾ ਕੋਈ ਗਲਤ ਕੰਮ ਕੀਤਾ ਹੁੰਦਾ ਹੈ, ਜਿਸ ਦੀ ਵਜ੍ਹਾ ਨਾਲ ਮਾਤਾ ਲਕਸ਼ਮੀ ਉਹਨਾਂ ਤੋਂ ਨਾਰਾਜ਼ ਹੋ ਗਈ ਹੈ। ਜੇ ਤੁਹਾਨੂੰ ਵਾਰ-ਵਾਰ ਆਪਣੀ ਨੌਕਰੀ ਬਦਲਣੀ ਪੈ ਰਹੀ ਹੈ, ਤਾਂ ਇਸ ਨੂੰ ਵੀ ਇੱਕ ਸੰਕੇਤ ਸਮਝਣਾ ਚਾਹੀਦਾ ਹੈ ਕਿ ਤੁਹਾਡੇ ਤੋਂ ਕੋਈ ਗਲਤੀ ਹੋ ਚੁੱਕੀ ਹੈ। ਇਸੇ ਵਜ੍ਹਾ ਨਾਲ ਮਾਤਾ ਲਕਸ਼ਮੀ ਤੁਹਾਡੇ ਤੋਂ ਰੁੱਸ ਗਈ ਹੈ ਅਤੇ ਤੁਹਾਡੇ ਕੰਮ ਵਿੱਚ ਰੁਕਾਵਟਾਂ ਆ ਰਹੀਆਂ ਹਨ। ਦੋਸਤੋ, ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਆਪਣੇ ਦੋਸਤਾਂ ਨਾਲ ਸਾਂਝੀ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਸਾਡੇ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।